ਵਪਾਰ ਮੰਡਲ ਦੇ ਪ੍ਰਧਾਨ ਦੀਪਕ ਕਾਂਗਰਾ ਮੌਜੂਦ ਹੈ ਸਾਡੇ ਨਾਲ। ਪ੍ਰਧਾਨ ਜੀ, ਅੱਜ ਅ, ਕਿਸ ਤਰ੍ਹਾਂ ਸਮਰਥਨ ਮਿਲ ਰਿਹਾ ਜੀ ਵਪਾਰੀਆਂ ਵੱਲੋਂ?
ਦੇਖੋ, ਕਿਸਾਨ ਸਾਡੇ ਦੇਸ਼ ਦਾ ਅੰਨਦਾਤਾ ਹੈ। ਅੰਨਦਾਤੇ ਦੇ ਅਸੀਂ ਸਮਰਥਨ ਦੇ ਵਿੱਚ ਅਨੰਦਪੁਰ ਸਾਹਿਬ ਦਾ ਪੂਰਾ ਬਾਜ਼ਾਰ ਮੁਕੰਮਲ ਬੰਦ ਕੀਤਾ ਹੈ ਤੇ ਧੰਨਵਾਦ ਕਰਾਂਗੇ ਸਾਰੇ ਵਪਾਰੀਆਂ ਦਾ, ਜਿਨ੍ਹਾਂ ਨੇ ਇੱਕ ਕੋਲ ਤੇ ਪੂਰਾ ਬਾਜ਼ਾਰ ਬੰਦ ਕੀਤਾ ਹੈ। ਤੇ ਹਮੇਸ਼ਾ ਹੀ ਅਸੀਂ ਅੰਨਦਾਤੇ ਦੇ ਨਾਲ ਰਹਾਂਗੇ, ਜਦੋਂ ਵੀ ਸਾਡੀ ਜ਼ਰੂਰਤ ਪਏ ਹਮੇਸ਼ਾ ਨਾਲ ਖੜਾਂਗੇ। ਤੇ ਸਪੈਸ਼ਲੀ ਧੰਨਵਾਦ ਕਰਾਂਗੇ ਭਗਵੰਤ ਸਿੰਘ ਮਟੌਰ ਜੀ ਦਾ, ਜਿਨ੍ਹਾਂ ਨੇ ਮੁਹਿੰਮ ਚਲਾਈ ਸੀ ਤੇ ਅਸੀਂ ਉਹਨਾਂ ਦੀ ਇਸ ਮੁਹਿੰਮ ਦੇ ਨਾਲ ਹੈ ਤੇ ਨਾਲ ਚੱਲਾਂਗੇ ਅੱਗੇ ਵੀ।
ਚਾਹੁੰਦੇ ਆ, ਬਾਜ਼ਾਰ ਸਾਰਾ ਬੰਦ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਿਸਾਨ ਯੂਨੀਅਨਾਂ ਵੱਲੋਂ ਜੋ ਬੰਦ ਦਾ ਸੱਦਾ ਸੀਗਾ, ਉਹਨੂੰ ਮੁੱਖ ਰੱਖਦੇ ਹੋਏ ਵਪਾਰ ਮੰਡਲ ਅਨੰਦਪੁਰ ਸਾਹਿਬ ਵੱਲੋਂ ਪੂਰਨ ਸਮਰਥਨ ਦਿੱਤਾ ਗਿਆ ਅਤੇ ਅੱਜ ਸਾਰਾ ਦਿਨ ਬਾਜ਼ਾਰ ਬੰਦ ਰੱਖੇ ਜਾਣਗੇ। ਸੇਵਾਵਾਂ ਚਾਲੂ ਹੈ ਤੇ ਜਿੱਦਾਂ ਆਪਣੇ ਦਵਾਈਆਂ ਦੀਆਂ ਦੁਕਾਨਾਂ, ਡਾਕਟਰ ਵਗੈਰਾ ਇਹ ਖੁੱਲ੍ਹੇ ਰਹਿਣਗੇ, ਬਾਕੀ ਸਾਰਾ ਬਾਜ਼ਾਰ ਬੰਦ ਰਹੇਗਾ।
ਤੇ ਸ਼ਾਮ ਤੱਕ। ਉਹਨਾਂ ਵੱਲੋਂ ਵੈਸੇ ਚਾਰ ਵਜੇ ਤੱਕ ਸੀ, ਅਸੀਂ ਸਾਰਾ ਦਿਨ ਬੰਦ ਕਰ ਦਿੱਤਾ।
ਕੀ ਮੰਗ ਕੀ ਕਰਦੇ? ਕਿਉਂਕਿ ਕਿਸਾਨ ਬੜੇ ਸਮੇਂ ਤੋਂ ਜਿਹੜਾ ਹੈ ਬਾਰਡਰਾਂ ਤੇ ਬੈਠੇ ਹੈ, ਮੰਗਾਂ ਉਹਨਾਂ ਦੀ ਉਸ ਤਰ੍ਹਾਂ ਹੀ ਹੈ।
ਸਰਕਾਰਾਂ ਨੂੰ ਚਾਹੀਦਾ ਹੈ ਕਿ ਇਹਨਾਂ ਦਾ ਮਸਲਾ ਹੱਲ ਕਰਨਾ ਚਾਹੀਦਾ ਹੈ, ਜੋ ਵੀ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਹੈ ਤੇ ਇਹਨੂੰ ਹੱਲ ਕਰਕੇ ਅਮਨ ਕਾਨੂੰਨ ਦੀ ਸਥਿਤੀ ਲਾਗੂ ਕਰਨੀ ਚਾਹੀਦੀ ਹੈ, ਕਿਉਂਕਿ ਜਦੋਂ ਦੇ ਉੱਥੇ ਬੈਠੇ ਆ ਉਦੋਂ ਦੇ ਬਿਜ਼ਨਸ ਨੂੰ ਬਹੁਤ ਫਰਕ ਪੈ ਰਿਹਾ, ਆਰਥਿਕ ਤੌਰ ਤੇ ਬਹੁਤ ਪੰਜਾਬ ਨੂੰ ਘਾਟਾ ਪੈ ਰਿਹਾ ਇਸ ਗੱਲ ਦਾ, ਬਿਜ਼ਨਸ ਵੀ ਬਹੁਤ ਘਟਿਆ ਹੋਇਆ ਹੈ, ਕਿਉਂਕਿ ਦੁਨੀਆ ਉੱਥੇ ਬੈਠੀ ਹੈ, ਕਦੀ ਜਾਮ ਲੱਗ ਰਿਹਾ ਹੈ, ਕਦੀ ਸੜਕਾਂ ਬੰਦ ਹੈ, ਕਦੀ ਰੇਲਾਂ ਬੰਦ ਹੈ, ਉਹਦਾ ਵਪਾਰ ਦਾ ਬਹੁਤ ਨੁਕਸਾਨ ਹੋ ਰਿਹਾ ਹੈ। ਇਹ ਸਰਕਾਰਾਂ ਨੂੰ ਚਾਹੀਦਾ ਹੈ ਛੇਤੀ ਛੇਤੀ ਮਸਲਾ ਹੱਲ ਕਰਕੇ ਆਮ ਵਰਗੇ ਹਾਲਾਤ ਕੀ ਕਰਨੇ ਚਾਹੀਦੇ ਆ।
ਅੱਜ ਜਿਹੜੀ ਸਾਡੇ ਵੱਲੋਂ ਸਾਰਾ ਹੀ ਜਿਹੜਾ ਬਾਜ਼ਾਰ ਬੰਦ ਰੱਖਿਆ ਹੈ, ਉਸੇ ਅ, ਲੜੀ ਦੇ ਤਹਿਤ ਜਿਹੜਾ ਸਾਰੀ ਖੋਖਾ ਮਾਰਕੀਟ ਵੀ ਬੰਦ ਰੱਖੀ ਗਈ ਹੈ। ਅਸੀਂ ਕਿਸਾਨ ਭਰਾਵਾਂ ਦੇ ਨਾਲ ਹੈ, ਜਿੱਥੇ ਉਹ ਸਾਨੂੰ ਆਵਾਜ਼ ਦੇਣਗੇ ਆਪਾਂ ਉਹਨਾਂ ਦੇ ਨਾਲ ਖੜਾਂਗੇ ਮੋਢੇ ਦੇ ਨਾਲ ਮੋਢਾ ਜੋੜ ਕੇ। ਤੇ ਅਸੀਂ ਆਸ ਵੀ ਕਰਦੇ ਹਾਂ ਕਿ ਜਿਹੜੀ ਸੈਂਟਰ ਦੀ ਸਰਕਾਰ ਹੈ, ਉਹਨਾਂ ਦੇ ਜਿਹੜੀਆਂ ਮੰਗਾਂ ਹੈ ਉਹ ਛੇਤੀ ਤੋਂ ਛੇਤੀ ਪੂਰੀਆਂ ਕਰਨ। ਧੰਨਵਾਦ ਜੀ।
ਜੋ ਜਗਜੀਤ ਸਿੰਘ ਡੱਲੇਵਾਲ ਨੇ ਮਰਨ ਵਰਤ ਰੱਖਿਆ ਕਿਸਾਨਾਂ ਦੇ ਹੱਕ ਵਿੱਚ, ਉਹ ਇੱਕ ਬਹੁਤ ਵੱਡੀ ਕੁਰਬਾਨੀ ਵਾਲਾ ਉਹਦਾ ਕਦਮ ਹੈ। ਉਹਦੇ ਬਿਹੇਵ ਤੇ ਉਹਨਾਂ ਨੇ ਕਾਲ ਦਿੱਤੀ ਸੀ ਕਿ ਪੰਜਾਬ ਬੰਦ ਰੱਖਿਆ ਜਾਵੇ। ਸੋ ਮੈਂ ਬਤੌਰ ਵਪਾਰ ਮੰਡਲ ਪ੍ਰਧਾਨ ਪ੍ਰਿਤਪਾਲ ਸਿੰਘ ਅੰਡਾ ਅਨੰਦਪੁਰ ਸਾਹਿਬ ਤੋਂ ਸਾਰੇ ਵਪਾਰੀਆਂ ਨੂੰ ਬੇਨਤੀ ਕੀਤੀ ਸੀ ਵੀ ਆਪਾਂ ਕਿਸਾਨਾਂ ਦਾ ਸਾਥ ਦਈਏ, ਕਿਸਾਨ ਸਾਡੇ ਵਾਸਤੇ ਲੜ ਰਹੇ ਨੇ। ਜੇ ਕਿਸਾਨੀ ਨਹੀਂ ਹੋਏਗੀ ਤਾਂ ਕੁਛ ਵੀ ਨਹੀਂ ਹੋਏਗਾ, ਦੁਕਾਨਦਾਰੀ ਵੀ ਨਹੀਂ ਚੱਲੇਗੀ, ਕੁਛ ਵੀ ਨਹੀਂ ਚੱਲੇਗਾ। ਇਸ ਕਰਕੇ ਅਸੀਂ ਸਾਰਿਆਂ ਨੇ ਮੈਨੂੰ ਸਾਥ ਸਾਨੂੰ ਦਿੱਤਾ, ਦੁਕਾਨਾਂ ਬੰਦ ਰੱਖੀਆਂ ਨੇ। ਇਹਦੇ ਵਿੱਚ ਜੋ ਸਾਡਾ ਭਗਵੰਤ ਸਿੰਘ ਹੈਗਾ, ਉਹਨੇ ਪਹਿਲੇ ਤੋਂ ਇਸ ਗੱਲ ਦੀ ਮੁਹਿੰਮ ਚਲਾ ਰੱਖੀ ਸੀ, ਸਹਿਯੋਗ ਚਲਾ ਰੱਖਿਆ ਸੀਗਾ ਅਤੇ ਮੀਡੀਆ 'ਚ ਪਾ ਰੱਖਿਆ ਸੀਗਾ, ਤੇ ਉਹਦਾ ਵੀ ਧੰਨਵਾਦ ਕਰਦੇ ਹਾਂ। ਕਿਸਾਨਾਂ ਦੀ ਸਾਡੀ ਪੂਰੀ ਵਪਾਰ ਮੰਡਲ ਦੀ, ਸ਼ਹਿਰ ਨਿਵਾਸੀਆਂ ਦੀ ਪੂਰੀ ਹਮਾਇਤ ਹੋਏਗੀ। ਸੋ ਮੈਂ ਸਾਰੇ ਵਪਾਰੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਬੇਨਤੀ ਪ੍ਰਵਾਨ ਕਰਕੇ ਦੁਕਾਨਾਂ ਬੰਦ ਰੱਖੀਆਂ।